ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਅਸੀਂ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਟੋਡਰਪੁਰ ਵਿੱਚ, ਜਿੱਥੇ ਕਿ ਅੱਜ ਬਹੁਤ ਹੀ ਨਾਜ਼ੁਕ ਹਾਲਤ ਦੇਖਣ ਨੂੰ ਮਿਲਦੀ ਹੈ, ਜਿੱਥੇ ਕਿ ਦੋ ਤਿੰਨਾਂ ਘਰਾਂ ਦੇ ਜਾਣ ਲਈ, ਜਿੱਥੇ ਕਿ ਪੰਜਾਬ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਕਿ ਪਿੰਡਾਂ ਵਿੱਚ ਰਹਿੰਦੇ ਲੋਕਾਂ ਲਈ ਵਧੀਆ ਸਹੂਲਤਾਂ, ਜਿੱਥੇ ਕਿ ਹੋਰ ਗਲੀਆਂ ਨਾਲੀਆਂ ਦਾ ਪ੍ਰਬੰਧ ਕੀਤਾ ਜਾਂਦਾ, ਉੱਥੇ ਅੱਜ ਦੇਖ ਰਹੇ ਹਾਂ ਕਿ ਜਿੱਥੇ ਕਿ ਇੱਥੇ ਦੇ ਵਾਸੀ ਨਰਕ ਦੀ ਜ਼ਿੰਦਗੀ ਜੀ ਰਹੇ ਨੇ। ਸੋ ਅਸੀਂ ਗੱਲ ਕਰਾਂਗੇ ਉਹਨਾਂ ਲੋਕਾਂ ਨਾਲ ਜਿਨ੍ਹਾਂ ਦੇ ਕਿ ਜਾਣ ਲਈ ਇੱਥੋਂ ਕੋਈ ਰਸਤਾ ਨਹੀਂ ਹੈ। ਤਿੰਨ ਘਰ ਐਸੇ ਘਰ ਨੇ ਇਸ ਪਿੰਡ ਦੇ ਜੋ ਕਿ ਪ੍ਰਸ਼ਾਸਨ ਵੀ ਇਸ ਵੱਲ ਕੋਈ ਨਿਗਾਹ ਨਹੀਂ ਦਿੰਦਾ। ਸੋ ਗੱਲ ਕਰਾਂਗੇ ਕਿ ਉਹਨਾਂ ਦੀ ਕੀ ਸਮੱਸਿਆ ਹੈ, ਕਿਉਂ ਇੰਨੀ ਵੱਡੀ ਮੁਸੀਬਤ ਆ ਉਹਨਾਂ ਲਈ। ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਪੱਚੀ ਤੀਹ ਸਾਲ ਹੋ ਗਏ ਮਤਲਬ ਇੱਥੇ ਧੱਕੇ ਖਾਂਦੇ ਨੂੰ। ਸਾਡੀ ਨਾ ਕੋਈ ਪੰਚਾਇਤ ਸੁਣ ਰਹੀ ਹੈ, ਨਾ ਕੋਈ ਸਾਨੂੰ ਮਤਲਬ ਪ੍ਰਸ਼ਾਸਨ ਦਾ ਕਿਸੇ ਪਾਸੇ ਸਾਨੂੰ। ਅਸੀਂ ਆਪਣੇ ਹਲਕੇ ਦੇ ਵਿੱਚ ਡਾਕਟਰ ਰਾਜ ਕੁਮਾਰ ਨੂੰ ਵੋਟਾਂ ਪਾਈਆਂ ਸੀ, ਤਨੋਂ ਮਨੋਂ ਲਾ ਕੇ ਬਹੁਤ ਹੈਲਪ ਕੀਤੀ ਆ, ਲੇਕਿਨ ਉਹਨੇ ਸਾਡੀ ਇੱਕ ਵਾਰ ਵੀ ਬਾਤ ਨਹੀਂ ਪੁੱਛੀ ਵੀ ਕਿੱਦਾਂ ਜਿੰਦੇ।
ਜੀ।
ਹਾਲਾਂਕਿ ਆ ਡੀਪੂ ਦੇ ਦਾਣੇ, ਸਾਡੇ ਦਾਣੇ ਵੀ ਸਾਰੇ ਭਿੱਜ ਗਏ, ਤੂੜੀ ਤਾਂ ਹੜ ਗਈ ਹੈ ਤੇ ਮਤਲਬ ਸਾਨੂੰ ਡੀਪੂ ਦੇ ਵਿੱਚੋਂ ਦਾਣੇ ਵੀ ਸਾਨੂੰ ਚੌਂ ਦੋ ਦੀਆਂ ਤੇ ਕੱਟ ਦਿੱਤੇ। ਹੁਣ ਕੋਈ ਦਾਣੇ ਵੀ ਨਹੀਂ ਸਾਨੂੰ ਮਿਲ ਰਹੇ, ਨਾ ਕੋਈ ਸਾਨੂੰ ਪੁੱਛਦਾ, ਨਾ ਕੋਈ ਪੰਚਾਇਤ ਪੰਚਾਇਤ ਸੁਣਦੀ ਹੈ, ਕੋਈ ਨਹੀਂ ਸੁਣਦਾ ਹੈਗਾ ਸਾਡੀ।
ਸੋ ਦਾਣਿਆਂ ਦੀ ਗੱਲ ਤੇ ਦੂਰ ਦੀ ਗੱਲ ਆ, ਆਪਾਂ ਪਹਿਲਾਂ ਜ਼ਿਕਰ ਕਰੀਏ ਕਿ ਤੁਹਾਡੇ ਘਰਾਂ ਵਿੱਚ ਆਉਣ ਜਾਣ ਦੇ ਰਸਤੇ ਦੀ, ਕਿਉਂਕਿ ਦਾਣੇ ਜਾਂ ਖਾਣ ਦਾ ਕੋਈ ਵੱਡੀ ਮੁਸੀਬਤ ਨਹੀਂ।
ਮਕਾਨ
ਸਭ ਤੋਂ ਵੱਡੀ ਮੁਸੀਬਤ ਆ ਕਿ ਅ- ਸਾਡੇ ਆਉਣ ਵਿੱਚ ਵੀ ਇੰਨੀ ਮੁਸ਼ਕਲ ਆਈ ਆ ਕਿ ਅਸੀਂ ਕੰਧਾਂ ਟੱਪ ਕੇ ਇਸ ਥਾਂ ਦੇ ਉੱਤੇ ਪੁੱਜੇ ਹਾਂ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਨੂੰ ਸਾਰੇ ਸਰ ਤੀਹ ਸਾਲ ਹੋਏ ਕਮ ਸੇ ਕਮ ਨਹੀਂ ਇਹ ਦੇਖ ਲਓ ਇੱਦਾਂ ਧੱਕੇ ਖਾਂਦਿਆਂ ਨੂੰ, ਬੜੀ ਬਹੁਤ ਜ਼ਿਆਦਾ ਮੁਸ਼ਕਲ ਆ। ਆਹ ਕਮਾਦ ਦੇਖ ਲਓ, ਸਾਹਮਣੇ ਕਮਾਦ ਆ, ਇਹਦੇ ਵਿੱਚ ਦੀ ਰਾਤ ਨੂੰ ਮਤਲਬ ਲੰਘੀ ਦਾ। ਛੋਟੇ ਛੋਟੇ ਬੱਚੇ, ਇੱਕ ਵਧੀਆ ਸਾਡੀ ਬਹੂ ਬਿਮਾਰ ਹੋ ਗਈ ਸੀ, ਤਿੰਨਾਂ ਜਾਣਿਆਂ ਨੇ, ਚੌਂ ਜਾਣਿਆਂ ਨੇ ਮੰਜੇ ਤੇ ਪਾ ਕੇ ਇੱਦਾਂ ਹੀ ਪਾਣੀ ਸੀ ਹੜ੍ਹ ਚੱਲਦਾ, ਇਹਨੂੰ ਵਿਚਾਰੀ ਨੂੰ ਉੱਥੇ ਲਿਜਾ ਕੇ ਅਸੀਂ ਡਾਕਟਰ ਦੇ ਮਤਲਬ ਟੀਕੇ ਲਵਾਏ ਦੇ ਮੰਜੇ ਤੇ ਪਾ ਕੇ ਅੱਧੇ ਹੜ੍ਹ ਦੇ ਵਿੱਚ ਹੀ। ਇਹ ਕਮ ਸੇ ਕਮ ਅੱਠ ਛੇ ਸੱਤ ਸਾਲ ਦੀ ਗੱਲ, ਅਜੇ ਤੱਕ ਸਾਡੀ ਕੋਈ ਸੁਣਦਾ ਨਹੀਂ ਹੈ, ਨਾ ਕੋਈ ਪੰਚਾਇਤ ਹੈ, ਸਾਨੂੰ ਕੋਈ ਰਸਤਾ ਨਹੀਂ, ਰਸਤੇ ਦਾ ਕੋਈ ਦੂਜਾ ਨਹੀਂ ਕੋਈ ਲੈ ਕੇ ਦੇ ਰਿਹਾ, ਕੱਖ ਨਹੀਂ ਹੈਗਾ। ਇੱਦਾਂ ਧੱਕੇ ਖਾਂਦੇ ਫਿਰਦੇ ਆ। ਦੇਖ ਲਓ ਤੁਹਾਡੇ ਸਾਹਮਣੇ ਆ ਕਮਾਦਾਂ ਇੱਦਾਂ ਇਹਨਾਂ ਉੱਥੇ ਦੀ ਬੰਨਾ ਛੋਟਾ ਜਿਹਾ, ਉਹਦੇ ਵਿੱਚ ਦੀ ਲੰਘੀ ਦਾ ਐਡਾ ਐਡਾ ਸਾਡੇ ਪਾਣੀ ਆਉਂਦਾ ਦੋ ਦੋ ਫੁੱਟ।
ਜਿੱਥੇ ਕਿ ਗੱਲ ਕਰੀਏ ਕਿ ਪੰਜਾਬ ਇੱਕ ਰੰਗਲਾ ਪੰਜਾਬ ਆ, ਉੱਥੇ ਵੱਡੇ ਵੱਡੇ ਦਾਅਵੇ ਪ੍ਰਸ਼ਾਸਨ ਦੀ ਤਰਫੋਂ, ਸਰਕਾਰਾਂ ਦੀ ਤਰਫੋਂ। ਸੋ ਇੱਥੇ ਦੇ ਲੋਕ ਜੋ ਕਿ ਇੱਥੇ ਦੇ ਵਾਸੀ ਹਨ, ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਸੋ ਹੋਰ ਵੀ ਵੀਰ ਜੀ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੋਗੇ?
ਸੁਣਦਾ ਨੀ। ਹਾਂਜੀ, ਸਾਨੂੰ ਜੀ ਰਾਹ ਦੀ ਬੜੀ ਮੁਸ਼ਕਿਲ ਹੈ, ਇੰਨੀ ਮੁਸ਼ਕਿਲ ਹੈ ਨਾ ਕਿ ਗੱਲ ਛੱਡ ਦੇ, ਵੀਹ ਪੱਚੀ ਸਾਲ ਤੱਕ ਤਕਰੀਬਨ ਐਨ। ਕੋਈ ਕਹਿੰਦਾ ਕੁਛ, ਕੋਈ ਕੁਛ ਬੋਲਦਾ ਆ, ਕੋਈ ਕੁਛ ਬੋਲਦਾ ਆ। ਬੜੇ ਇੰਨੇ ਜਾਣੀ ਕਿ ਨਾ ਦੁਖੀ ਆ,
ਕੋਠਿਆਂ ਤੋਂ ਵੀ ਲੰਘੀ ਦਾ ਉੱਪਰ।
ਬਹੁਤ ਜ਼ਿਆਦਾ ਦੁਖੀ ਆ। ਇਹ ਸਾਡਾ ਕੋਈ ਹੱਲ ਕੀਤਾ ਜਾਵੇ।
ਸੋ ਜਿੱਥੇ ਗੱਲ ਕਰੀਏ ਕਿ ਇਸ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸੰਸਥਾਵਾਂ, ਵੱਡੇ ਵੱਡੇ ਡੇਰੇ, ਵੱਡੀਆਂ ਵੱਡੀਆਂ N G O, so N R I ਵੀ ਜਿਹੜੇ ਕਿ ਵੱਡੇ ਵੱਡੇ ਦਾਅਵੇ ਕਰਦੇ ਹਨ, ਵੱਡੇ ਵੱਡੇ ਲੰਗਰ ਲਗਾਉਂਦੇ ਹਨ ਦੂਸਰੇ ਸਟੇਟਾਂ ਦੇ ਵਿੱਚ ਜਾ ਕੇ। ਸੋ ਅੱਜ ਇਹ ਲੋਕ ਜੋ ਕਿ ਨਰਕ ਭਰੀ ਜ਼ਿੰਦਗੀ, ਅ ਮਾਤਾ ਜੀ ਨਾਲ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ?
ਹੈਲੋ, ਹਾਂਜੀ, ਬਹੁਤ ਅਸੀਂ ਤਾਂ ਪਰੇਸ਼ਾਨ ਹਾਂ ਜੀ, ਬਹੁਤ ਦੁਖੀ ਹਾਂ ਅਸੀਂ, ਜ਼ਿਆਦਾ ਦੁਖੀ ਹਾਂ ਅਸੀਂ ਤਾਂ, ਬਹੁਤ ਜ਼ਿਆਦਾ ਦੁਖੀ ਹਾਂ ਅਸੀਂ। ਸਾਡੇ ਬੱਚੇ ਭੁਰ ਭੁਰ, ਮੇਰੇ ਪੋਤੀਆਂ ਪੋਤੇ, ਬਹੁਤ ਦੁਖੀ ਹਾਂ ਅਸੀਂ। ਮੇਰਾ ਬੰਦਾ ਹੈ ਨਹੀਂ ਮੇਰੇ ਸਿਰ ਤੇ, ਮੇਰਾ ਪੁੱਤ ਇੱਕ ਵਾ। ਬਹੁਤ ਪਰੇਸ਼ਾਨ ਹਾਂ ਅਸੀਂ ਤਾਂ, ਇੰਨੇ ਦੁਖੀ ਹਾਂ ਅਸੀਂ। ਪੱਠੇ ਪਸ਼ੂ ਰੱਖੇ ਹੋਆ ਅਸੀਂ, ਲੋਕਾਂ ਨੂੰ ਨਹੀਂ ਸਾਡਾ ਤਰਸ ਕੀਤਾ। ਦੋ ਦਿਨ ਹੋ ਗਏ ਸਾਨੂੰ ਇੱਧਰ ਜੀ ਲੰਘਦਿਆਂ ਨੂੰ, ਬਹੁਤ ਪਰੇਸ਼ਾਨੀਆਂ ਸਾਨੂੰ ਪਈਆਂ ਆ, ਨਾ ਸਾਨੂੰ ਖਾਣ ਨਾ ਮੰਜੇ ਨੂੰ ਬਾਣ। ਬਹੁਤ ਦੁਖੀ ਹਾਂ ਜੀ ਅਸੀਂ ਤਾਂ। ਮਹਾਰਾਜ, ਸਾਡੀ ਫਰਿਆਦ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਸੁਣ ਲਓ, ਸਾਨੂੰ ਰਸਤਾ ਲੈ ਕੇ ਦੇਵੋ ਜਿੱਥੋਂ ਵੀ ਮਰਜ਼ੀ ਦੇਵੋ। ਨਾ ਸਾਡੀ ਪੈਂਚ ਸੁਣਦਾ, ਨਾ ਕੋਈ ਸਰਪੰਚ ਸੁਣਦਾ, ਸਾਡੀ ਕੋਈ ਨਹੀਂ ਸੁਣਦਾ ਹੈਗਾ ਗੱਲ।
ਸੋ ਕੁਝ ਲੋਕਾਂ ਨੂੰ ਕੋਈ ਮਾਰ ਹੁੰਦੀ ਹੈ ਕਿ ਹੜ੍ਹ ਤੋਂ ਪੀੜਤ ਹਨ, ਕੋਈ ਲੋਕ ਜਿਵੇਂ ਕਿ ਪਿਛਲੇ ਸਾਲ ਕਰੋਨਾ ਤੋਂ ਪੀੜਤ ਹਨ। ਇਹ ਲੋਕ ਰਸਤੇ ਤੋਂ ਬਹੁਤ ਵੱਡੀ ਇਹਨਾਂ ਦੀ ਇੱਕ ਸਮੱਸਿਆ ਹੈ। ਸੋ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ ਜੋ ਕਿ ਇਹ ਲੋਕ ਇਹੋ ਜਿਹੀ ਨਰਕ ਭਰੀ ਜ਼ਿੰਦਗੀ ਇਸ ਪਿੰਡ ਦੇ ਵਿੱਚ ਬਤੀਤ ਕਰ ਰਹੇ ਹਨ। ਸੋ ਅਪੀਲ ਕਰਦੇ ਹਾਂ ਇੱਥੋਂ ਦੀ ਗ੍ਰਾਮ ਪੰਚਾਇਤ ਦੇ ਮੈਂਬਰ ਸਾਹਿਬਾਨਾਂ ਨੂੰ, ਸਰਪੰਚ ਸਾਹਿਬਾਨਾਂ ਨੂੰ, ਸੋ ਪ੍ਰਸ਼ਾਸਨ ਦੇ ਪੂਰੇ ਅਧਿਕਾਰੀਆਂ ਨੂੰ, ਸੋ ਡੀਸੀ ਸਾਹਿਬ ਨੂੰ ਕਿ ਇਹਨਾਂ ਜੋ ਗਰੀਬ ਲੋਕ ਨੇ, ਜੋ ਕਿ ਆਪਣਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਕਰਦੇ ਹਨ, ਰਹਿਣ ਆਉਣ ਜਾਣ ਦੀ ਇੰਨੀ ਵੱਡੀ ਸਮੱਸਿਆ ਹੈ ਤੇ ਖਾਣ ਪੀਣ ਦੀ ਤਾਂ ਦੂਰ ਦੀ ਗੱਲ ਹੈ। ਸੋ ਵੀਰ ਜੀ ਵੀ ਨਾਲ, ਉਹਨਾਂ ਨੂੰ ਵੀ ਪੁੱਛਾਂਗੇ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਇਹ ਸਾਨੂੰ ਦੋ ਹਜ਼ਾਰ ਦੋ ਤੋਂ ਸਾਡਾ ਰਸਤਾ ਬੰਦ ਕੀਤਾ ਗਿਆ। ਸਾਨੂੰ ਨਾ ਕੋਈ ਪ੍ਰਸ਼ਾਸਨ, ਨਾ ਕੋਈ ਐਮ ਐਲ ਏ, ਨਾ ਕੋਈ ਪੰ- ਪੰਜਵੀਂ ਪੰਚਾਇਤ ਆ ਗਈ ਸਾਡੇ ਪਿੰਡ ਦੀ। ਕਿਸੇ ਪੰਚਾਇਤ ਨੇ ਨਹੀਂ ਸੁਣੀ, ਕਿਸੇ ਮੈਂਬਰ ਨੇ ਨਹੀਂ ਸੁਣੀ। ਬਹੁਤ ਬੰਦੇ ਐਮ ਐਲ ਏ ਸਾਡੇ ਘਰ ਆ ਆ ਕੇ ਵੋਟਾਂ ਦੀਆਂ ਸਾਡੇ ਅੱਗੇ ਪੈਰੀ ਪੈਂਦੇ ਨੇ, ਜਦੋਂ ਲੋੜ ਹੁੰਦੀ ਉਦੋਂ ਪੈਰੀ ਪੈਂਦੇ ਨੇ, ਪਰ ਹੁਣ ਮੌਕੇ ਤੇ ਜਿੱਤਣ ਤੋਂ ਬਾਅਦ ਸਾਡੇ ਕੋਈ ਘਰੇ ਨਹੀਂ ਆਉਂਦਾ, ਕੋਈ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ। ਕਿਸੇ ਨੇ ਹਜੇ ਤੱਕ ਵੀ ਸਾਡੀ ਕੋਈ ਸਾਰ ਨਹੀਂ ਲਈ। ਸਾਨੂੰ ਆ ਤਕਰੀਬਨ ਇੱਕ ਮਹੀਨੇ ਦੇ ਲਾਗੇ ਹੋ ਚੱਲਾ, ਪੰਜਵੀਂ ਵਾਰ ਸਾਡੇ ਇੱਥੋਂ ਪਾਣੀ ਆ ਗਿਆ ਜੀ, ਪੰਜਵੀਂ ਵਾਰ। ਤੇ ਕਿਸੇ ਨੇ ਵੀ ਇੱਕ ਵਾਰ ਪੁੱਛਿਆ ਨਹੀਂ ਆ ਕੇ ਵੀ ਕਿੱਦਾਂ ਲੰਘਦੇ ਆ, ਕਿੱਦਾਂ ਇੱਥੋਂ ਜਾਂਦੇ ਆ। ਅਸੀਂ ਕਿਸੇ ਦੇ ਘਰਾਂ ਦੇ ਵਿੱਚ ਹੀ ਲੰਘਦੇ ਆ ਜੀ। ਸਾਨੂੰ ਉਹਨਾਂ ਨੇ ਥੋੜ੍ਹਾ ਜਿਹਾ ਰਾਹ ਦਿੱਤਾ ਹੋਇਆ ਲੰਘਣ ਵਾਸਤੇ, ਉੱਥੋਂ ਲੰਘਦੇ ਆ। ਸਾਨੂੰ ਇੰਨੀ ਕੁ ਪਰੇਸ਼ਾਨੀ ਆ, ਇੱਕ ਮਹੀਨੇ ਦੇ ਲਾਗੇ ਹੋ ਚੱਲਾ, ਸਾਡੇ ਬੱਚੇ ਸਕੂਲ ਨਹੀਂ ਗਏ।
ਸੋ ਇਹ ਇੰਨੀ ਵੱਡੀ ਨੌਬਤ ਕਿਉਂ ਆ, ਇਸ ਦਾ ਕੋਈ ਕਾਰਨ?
ਇਹ ਪਿੰਡ ਦੀਆਂ ਪੰਚਾਇਤਾਂ ਜੀ ਕਹਿਣ ਬੰਦ ਕਰਾਉਣ ਵਾਲੇ ਰਸਤੇ।
ਜੀ।
ਇੱਥੋਂ ਸਾਡਾ ਰਸਤਾ ਸੀਗਾ, ਸਾਡੇ ਬਜ਼ੁਰਗਾਂ ਨੇ, ਦਾਦਿਆਂ ਪੜਦਾਦਿਆਂ ਨੇ ਇਥੋਂ ਰਸਤਾ, ਮੁੱਲ ਰਸਤਾ ਖਰੀਦਿਆ ਹੋਇਆ ਸੀ ਜੀ। ਤੇ ਮੁੱਲ ਖਰੀਦ ਕੇ ਫਿਰ ਵੀ ਸਾਡੀਆਂ ਪੰਚਾਇਤਾਂ ਨੇ, ਕੀ ਮਾੜੀਆਂ ਪੰਚਾਇਤਾਂ ਜੀ, ਤੇ ਉਹ ਰਸਤੇ ਨੂੰ ਬੰਦ ਕਰ ਦਿੱਤਾ ਗਿਆ। ਕੋਈ ਨਹੀਂ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ।
ਤੇ ਬਹੁਤ ਪਰੇਸ਼ਾਨ ਆ ਜੀ। ਤਕਰੀਬਨ ਦੋ ਹਜ਼ਾਰ ਦੋ ਤੋਂ ਬੰਦ ਸਾਡਾ ਰਸਤਾ ਕੀਤਾ ਹੈ। ਬਹੁਤ ਅਸੀਂ ਐਮ ਐਲ ਏ ਦੇ ਗੱਡੀਆਂ ਭਰ ਭਰ ਕੇ ਗਏ। ਸੋਹਣ ਸਿੰਘ ਠੰਡਲ ਸੀਗਾ, ਇਹਦੇ ਘਰੇ ਬਹੁਤ ਵਾਰੀ ਗਏ ਜੀ, ਇਹਨੇ ਨਹੀਂ ਸਾਡੀ ਸੁਣੀ। ਰਾਜ ਕੁਮਾਰ, ਉਹਨਾਂ ਨੂੰ ਦਸ ਗਿਆਰਾਂ ਸਾਲ ਹੋ ਚੱਲੇ ਜੀ, ਉਹਨੇ ਨਹੀਂ ਸਾਡੀ ਸੁਣੀ। ਜਾਣੀ ਬਹੁਤ ਮੁਸ਼ਕਲ ਆ ਜੀ, ਸਾਨੂੰ ਬੜੀ ਲੰਘਣ ਦੀ ਪ੍ਰੋਬਲਮ ਆ। ਸਾਨੂੰ ਰਾਸਤਾ ਦਿੱਤਾ ਜਾਵੇ, ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਸੋ ਜੇ ਗੱਲ ਕਰੀਏ ਰਾਜਨੀਤਿਕ ਲੋਕਾਂ ਦੀ, ਉੱਥੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਵੋਟਾਂ ਦੀ ਲੋੜ ਹੁੰਦੀ ਹੈ ਤੇ ਉਦੋਂ ਆਣ ਕੇ ਗੱਡੀਆਂ ਭਰ ਭਰ ਸਾਡੇ ਘਰਾਂ ਦੇ ਵਿੱਚ ਆਣ ਕੇ ਮਿੰਨਤਾਂ ਤਰਲੇ ਕਰਦੇ ਹਨ, ਤੇ ਜੇ ਹੁਣ ਉਹਨਾਂ ਨੂੰ ਰਾਹ ਦੀ ਸਮੱਸਿਆ ਹੈ ਜਾਂ ਹੋਰ ਕੋਈ ਵੱਡੀ ਦਿੱਕਤ ਆਉਂਦੀ ਹੈ ਤਾਂ ਕੋਈ ਸਾਰ ਨਹੀਂ ਲੈਂਦਾ। ਸੋ ਅਸੀਂ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਜਿੱਥੇ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਗਰੀਬ ਲੋਕਾਂ ਦੀ ਸਾਰ ਲੈ ਕੇ ਇਹਨਾਂ ਨੂੰ ਰਸਤੇ ਤੋਂ, ਜੋ ਕਿ ਇਹਨਾਂ ਦਾ ਰਸਤਾ ਬਣਦਾ, ਉਹਨਾਂ ਨੂੰ ਰਸਤਾ ਦਵਾਇਆ ਜਾਵੇ ਤਾਂ ਕਿ ਲੋਕ ਆਪਣੀ ਜ਼ਿੰਦਗੀ ਬਹੁਤ ਹੀ ਸੁਖਾਲੀ ਜੋ ਜੀ ਸਕਣ। ਇਹਨੇ ਉਹ ਰਹਿਣ ਬਸਾਰਾ ਵਾਲੇ ਘਰ ਜਿੱਥੇ ਕਿ ਇਹਨਾਂ ਘਰਾਂ ਨੂੰ ਕੋਈ ਵੀ ਜਾਣ ਲਈ ਰਸਤਾ ਨਹੀਂ ਹੈ। ਇਹ ਲੋਕ ਕੰਧਾਂ ਤੋਂ ਟੱਪ ਕੇ ਲੋਕਾਂ ਕੋ ਰਸਤਾ ਬਣਾ ਕੇ ਜੋ ਕਿ ਆਪਣੇ ਘਰਾਂ ਨੂੰ ਆਣਗੇ। ਇਹ ਦੇਖੋ ਪੌੜੀਆਂ ਲੱਗੀਆਂ ਹੋਈਆਂ ਨੇ, ਜੋ ਕਿ ਪੌੜੀਆਂ ਰਾਹੀਂ ਉਤਰ ਕੇ ਦੂਸਰੇ ਪਾਸੇ ਜਾ ਕੇ ਆਪਣਾ ਜੀਵਨ ਬਸਰ ਕਰ ਰਹੇ ਨੇ।
ਇਹ ਅਸੀਂ ਮੂਹਰੇ ਬੰਦ ਕਰਤਾ।